ਸਰ, ਮੈਂ ਪੂਰੇ ਪੰਜਾਬ ਤੋਂ ਨਾਈਨਟੀਨਥ ਰੈਂਕ ਪ੍ਰਾਪਤ ਕੀਤੀ ਹੈ ਅਤੇ ਡਿਸਟ੍ਰਿਕਟ 'ਚੋਂ ਨਾਈਨਥ ਰੈਂਕ ਪ੍ਰਾਪਤ ਕੀਤੀ ਹੈ। ਸਰ, ਇਹ ਸਕੂਲ ਬਾਕੀ ਸਕੂਲ ਨਾਲੋਂ ਬਹੁਤ ਡਿਫਰੈਂਟ ਹੈ। ਸਰ, ਇੱਥੇ ਬੱਚੇ ਕਹਿ ਸਕਦੇ ਨੇ ਵੀ ਇਹ ਸਕੂਲ ਐਵੇਂ ਹੈ, ਐਵੇਂ ਹੈ, ਬਟ ਸਰ ਜਦੋਂ ਆਪਾਂ ਬਾਹਰ ਦੇ ਕੰਪੈਰੀਜ਼ਨ ਸਕੂਲਾਂ 'ਚ ਜਾਈਏ ਤਾਂ ਉਦੋਂ ਪਤਾ ਲੱਗਦਾ ਵੀ ਜਿਹੜੇ ਸਕੂਲ 'ਚ ਅਸੀਂ ਪੜ੍ਹ ਕੇ ਆਏ ਉਹ ਬਹੁਤ ਵਧੀਆ ਸਕੂਲ ਸੀ। ਇੱਥੇ ਬੱਚੇ ਬਹੁਤ ਵਧੀਆ, ਟੀਚਰ ਵੀ ਉਵੇਂ ਗੁੱਡ ਬਿਹੇਵ ਕਰਦੇ ਸੀ ਬੱਚਿਆਂ ਨਾਲ। ਯੈਸ ਸਰ, ਇਹ ਸਕੂਲ ਤਾਂ ਯਾਨੀ ਕਿ ਪਹਿਲਾਂ ਮੇਰਾ ਜਿਹੜਾ ਸਕੂਲ ਸੀ ਸਰ, ਮੈਂ ਉੱਥੇ ਜਮੀ ਜ਼ੀਰੋ ਲੈਵਲ ਤੋਂ ਆਇਆ ਸੀ ਅਤੇ ਇਹ ਸਕੂਲ ਨੇ ਤਾਂ ਸਰ ਮੇਰੀ ਯਾਨੀ ਕਿ ਲਾਈਫ ਹੀ ਚੇਂਜ ਕਰੀ ਹੈ। ਫੋਰਥ ਤੋਂ ਲੈ ਕੇ ਟੈਂਥ ਤੱਕ ਜੋ ਪ੍ਰੋਗਰੈਸ ਰਿਹਾ ਸਰ, ਬਹੁਤ ਵਧੀਆ ਰਿਹਾ। ਤਾਂ ਮੈਂ ਸਰ ਸਾਰਿਆਂ ਦੀ ਧੰਨਵਾਦ ਕਰਨਾ ਚਾਹੁੰਦਾ ਖਾਲਸਾ ਟੀਮ ਦਾ, ਜਿਨ੍ਹਾਂ ਨੇ ਬਹੁਤ ਸਾਰੇ ਐਫਰਟ ਕੀਤੇ ਅਤੇ ਸਾਨੂੰ ਤੇ ਮਤਲਬ ਸਾਡੇ 'ਤੇ ਪੂਰਾ ਬਹੁਤ ਸਾਰੇ ਫੈਸਿਲਿਟੀਜ਼ ਪ੍ਰੋਵਾਈਡ ਕੀਤੀਆਂ, ਕੁਆਲੀਫਾਈਡ ਟੀਚਰ ਦਿੱਤੇ ਸਾਨੂੰ, ਜਿਨ੍ਹਾਂ ਨੇ ਸਾਨੂੰ ਪੜ੍ਹਾਇਆ, ਤਾਂ ਮੈਂ ਉਹਨਾਂ ਦਾ ਬਹੁਤ ਦਿਲੋਂ ਧੰਨਵਾਦ ਕਰਨਾ ਚਾਹੁੰਦਾ। ਅਤੇ ਸੈਕਿੰਡ ਟੀਚਰਸ ਜਿਨ੍ਹਾਂ ਨੇ ਸਾਡੇ 'ਤੇ ਮਿਹਨਤ ਕੀਤੀ ਅਤੇ ਉਹਨਾਂ ਦੀ ਮਿਹਨਤ ਨਾਲ ਹੀ ਅਸੀਂ ਅੱਗੇ ਹਾਰਡ ਵਰਕ ਕਰਿਆ ਹੈਗਾ, ਤਾਂ ਮੈਂ ਉਹਨਾਂ ਦਾ ਬਹੁਤ ਦਿਲੋਂ ਧੰਨਵਾਦ ਕਰਨਾ ਚਾਹੁੰਦਾ।